ਟਾਈਮ ਅਮਰੀਕਾ ਵਾਂ ਤੇ ਮੈਂ ਟਰੱਕ ਡਰਾਈਵਰ ਆ। 4-5 ਸਾਲ ਤੋਂ ਪਹਿਲਾਂ ਪ੍ਰੋਬਲਮ ਆਉਣ ਲੱਗ ਪਈ ਸੀ ਮੈਨੂੰ। ਜੋ ਵੀ ਖਾਣਾ ਹਾਂ, ਲੈਟਰਿੰਗ ਤੁਰੀ ਆਉਂਦੀ ਸੀ।
ਤੁਹਾਡੇ ਵੀ ਪੇਟ ਦੇ ਵਿੱਚ ਦਰਦ ਹੈ, ਖਾਦਾ ਪੀਤਾ ਕੁਝ ਵੀ ਹਜ਼ਮ ਨਹੀਂ ਹੋ ਰਿਹਾ, ਤੇਜ਼ਾਬ ਬਣ ਰਿਹਾ ਹੈ, ਗੈਸ ਬਣ ਰਹੀ ਹੈ, ਐਸਿਡਿਟੀ ਹੈ, ਸਿਰ ਦਰਦ ਤੁਹਾਡਾ ਵੀ ਪਿੱਛਾ ਨਹੀਂ ਛੱਡ ਰਿਹਾ, ਤਾਂ ਕਹਿੰਦੇ ਆ ਜੀ ਪੰਜਾਬ ਦੇ ਵਿੱਚ ਇਸ ਅੰਦਰ ਬੈਠੇ ਨੇ ਉਹ ਐਕਸਪਰਟ ਜਿਹੜੇ ਸਾਰੀਆਂ ਬਿਮਾਰੀਆਂ ਦਾ ਹੱਲ ਆਪਣੇ ਹੱਥੀਂ ਤਿਆਰ ਕੀਤੀਆਂ ਦਵਾਈਆਂ ਦੇ ਨਾਲ ਕਰਦੇ।
ਆਸਟ੍ਰੇਲੀਆ ਮੈਲਬਨ ਚ ਰਹਿੰਦਾ। ਸੱਜੇ ਪਾਸੇ ਦਰਦ, ਪੇਨ ਰਹਿੰਦੀ ਸੀ ਬਹੁਤ ਜ਼ਿਆਦਾ, ਖੱਟੇ ਡਕਾਰ ਆਉਂਦੇ ਸੀਗੇ, ਪੇਟ ਮੇਰਾ ਇੱਦਾਂ ਫੁੱਲਿਆ ਰਹਿੰਦਾ ਸੀ ਜਿੱਦਾਂ ਨਾ ਪਾਣੀ ਵਾਲਾ ਗੁਬਾਰਾ ਨਹੀਂ ਹੁੰਦਾ।
ਇਸ ਟਾਈਮ ਤੇ ਮੈਂ ਤੁਹਾਡੀ ਦਵਾਈ ਖਾਧੀ ਆ, ਆ ਪਹਿਲਾਂ ਚਾਰ ਸ਼ੀਸ਼ੀਆਂ ਖਾਧੀਆਂ ਨੇ ਮੈਂ।
ਕਿਤੇ ਵੀ ਕੋਈ ਵੀ ਕੰਟਰੀ ਹੋਵੇ, ਸਾਰੀ ਕੰਟਰੀਜ਼ 'ਚ ਅਸੀਂ ਸ਼ਿਪ ਕਰਦੇ ਹਾਂ।
ਸਾਰਾ ਪ੍ਰੋਜੈਕਟ ਤੁਹਾਡਾ ਮੰਗਾਇਆ ਸੀ ਮੈਂ।
ਅੱਛਾ ਜੀ, ਠੀਕ ਹੈ ਜੀ।
ਆ ਵੇਖ ਲਓ, ਤੁਹਾਡੇ ਸਾਹਮਣੇ ਆ ਹਨਾ। ਲੀਵਰ ਦੇ ਵਿੱਚ ਇਫੈਕਟ ਪੈ ਗਿਆ ਸੀ ਤੇ ਮੈਂ ਹੁਣ ਐ ਬਿਲਕੁਲ।
ਹਾਂ ਹਾਂ
ਪ੍ਰੋਡਕਟਸ ਹੈਗੇ ਆ, ਹਰਬਲ ਆਯੁਰਵੈਦਿਕ ਫੂਡ ਸਪਲੀਮੈਂਟਸ ਹੈਗੇ ਆ। ਜਿਵੇਂ ਤੁਸੀਂ ਸਾਰਿਆਂ ਤੋਂ ਸੁਣਿਆ ਪੇਸ਼ੈਂਟਸ ਤੋਂ, ਉਹ ਕੋਈ ਮੈਂ ਆਬੇ ਹਯਾਤ ਨਹੀਂ ਬਣਾਤਾ। ਉਹ ਬੇਸਿਕਲੀ ਕਿਤੇ ਨਾ ਕਿਤੇ ਡਾਈਜੈਸ਼ਨ ਦੇ ਜਿੰਨੇ ਵੀ ਇਸ਼ੂਜ਼ ਹੈ, ਉਹ ਕਿਤੇ ਨਾ ਕਿਤੇ, ਚਾਹੇ ਤੁਸੀਂ ਗੈਸ ਹੈ, ਐਸਿਡਿਟੀ ਹੈ, ਬਲੋਟਿੰਗ ਹੈ, ਕਨਸਟੀਪੇਸ਼ਨ ਹੈ, ਜਾਂ ਤੁਹਾਨੂੰ ਕੋਈ IBS ਦਾ ਪ੍ਰੋਬਲਮ ਹੈਗੀ ਹੈ, ਉਹ ਸਾਰੇ ਹੀ ਸਾਰੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਲਿਵਰ ਨਾਲ ਲਿੰਕ ਹੈ।
ਕੋਈ ਕਹਿੰਦਾ ਸਾਡੇ ਤੇਜ਼ਾਬ ਬਣ ਰਿਹਾ, ਜਦੋਂ ਮੈਂ ਗੱਲ ਕੀਤੀ, ਕੋਈ ਕਹਿੰਦਾ ਸਾਡਾ ਪੇਟ ਦਰਦ ਠੀਕ ਨਹੀਂ ਹੋਇਆ। ਇਵਨ ਇੱਕ ਵਿਅਕਤੀ ਕਹਿੰਦਾ ਕਿ ਸ਼ਰਾਬ ਨਹੀਂ ਛੁੱਟ ਰਹੀ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਪਰ ਜਦੋਂ ਦੀ ਤੁਹਾਡੀ ਮੈਡੀਸਿਨ ਯੂਜ਼ ਕੀਤੀ ਆ, ਉਸ ਤੋਂ ਬਾਅਦ ਉਹ ਸ਼ਰਾਬ ਤੱਕ ਛੁੱਟ ਗਈ।
ਲਾਸਟ 2 ਇਅਰਸ ਤੋਂ ਉਹਨਾਂ ਨੇ, ਮੇਰਾ ਖਿਆਲ ਤੁਸੀਂ 35-40 ਲੱਖ ਰੁਪਇਆ ਉਹ ਪੱਟ ਚੁੱਕੇ ਸੀਗੇ।
ਦਵਾਈ ਤੇ ਹੀ।
ਦਵਾਈ ਤੇ, ਇਲਾਜ ਤੇ, ਟੈਸਟਾਂ ਤੇ।
ਤੁਹਾਡੇ ਤੱਕ ਕਿੱਦਾਂ ਪਹੁੰਚੇ ਉਹ?
ਮੈਨੂੰ ਮੇਰਾ ਜਿਵੇਂ ਤੁਸੀਂ ਆਪਾਂ ਹੁਣ ਥੋੜਾ ਜਿਹਾ ਪ੍ਰਮੋਸ਼ਨ ਕਰਦੇ ਆ, ਤੇ ਮੈਨੂੰ ਉਹਨਾਂ ਨੇ ਮੇਰਾ ਵੀਡੀਓ ਦੇਖਿਆ ਤੇ ਵੀਡੀਓ ਦੇਖ ਕੇ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਮੇਰੇ ਤੇ ਥੋੜਾ ਜਿਹਾ ਵਿਸ਼ਵਾਸ ਕਰ ਲਿਆ, ਲੇਕਿਨ ਪੂਰੇ 100% ਨਹੀਂ ਸੀਗੇ ਉਹ ਵੀ ਚੱਲ ਕੋਈ ਨਾ, ਹੁਣ ਮਰਤਾ ਕਿਆ ਨਾ ਕਰਤਾ, ਇੰਨਾ ਕੁਛ ਤਾਂ ਕਰ ਲਿਆ, ਚੱਲ ਆ ਵੀ ਕਰ ਲੈਂਦਾ ਮੈਂ।
ਸਪੈਸ਼ਲ ਟੀਮ ਹੈ, ਤੁਸੀਂ ਬਿਨਾਂ ਪ੍ਰੀਕਾਸ਼ਨ ਦੇ ਅੰਦਰ ਨਹੀਂ ਆਣਾ। ਸੋ ਇਹ ਇੱਥੇ ਹੀ ਤੁਸੀਂ ਸਾਰੀਆਂ ਮੈਡੀਸਿਨਸ ਤਿਆਰ ਕਰਦੇ ਹੋ?
ਕੈਪਸੂਲ ਫਿਲਿੰਗ ਦਾ ਸੈਕਸ਼ਨ ਹੈਗਾ।
ਠੀਕ ਹੈ।
ਤੇ ਇਸੇ ਆਟੋਮੈਟਿਕਲੀ ਕੈਪਸੂਲ ਸਾਰੇ ਫਿਲ ਹੁੰਦੇ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਲੋਡਰ ਹੈਗਾ, ਪਹਿਲਾਂ ਕੈਪਸੂਲ ਲੋਡ ਹੁੰਦੇ ਆ, ਐਮਟੀ ਸ਼ੈਲ ਲੋਡ ਹੁੰਦਾ ਹੈ, ਫਿਰ ਇਹਨੂੰ ਲੋਡ ਕਰਕੇ ਉਹ ਟਰੇਆਂ ਜਾਂਦਾ ਹੈ, ਫਿਰ ਉੱਥੋਂ ਦੀ ਪਾਊਡਰ ਇਨਕੈਪਸੂਲੇਟ ਹੁੰਦਾ ਹੈ ਉਹਦੇ ਵਿੱਚ, ਤੇ ਫਿਰ ਉਹਦੇ ਵਿੱਚ ਐਂਡ ਵਿੱਚ ਬਾਹਰੋਂ ਕੈਪਸੂਲ ਜਿਹੜੇ ਹੈ, ਫਾਈਨਲ ਪ੍ਰੋਡਕਟ ਨਿਕਲਦਾ ਹੈਗਾ। ਫਿਰ ਬਾਅਦ ਚ ਪੈਕਿੰਗ ਹੁੰਦੀ ਹੈ, ਸਾਰਾ ਪ੍ਰੋਸੈਸ ਹੈਗਾ। ਅਸੀਂ ਤਾਂ ਪੂਰੀ ਆਪਣੇ ਵੱਲੋਂ ਟਰਾਈ ਕਰੀਦੀ ਹੈਗੀ ਹੈ ਵੀ ਅਸੀਂ ਆਪਣਾ ਵੱਲੋਂ 100% ਅਸੀਂ ਆਪਣਾ ਪੂਰਾ ਦਈਏ, ਜਿੰਨੇ ਵੀ ਮੇਰੇ ਰਿਸੋਰਸਸ ਹੈਗੇ ਆ ਸਾਰੇ, ਵੀ ਅਸੀਂ ਸਾਰਾ ਕੁਝ ਹੀ ਅਸੀਂ ਮਤਲਬ ਕਿ ਕੁਆਲਿਟੀ ਤੇ ਲਗਾਈਏ ਅਸੀਂ।
ਅਗਰ ਕੋਈ ਦੇਖ ਰਿਹਾ ਤੁਹਾਡੇ ਨਾਲ, ਉਹਨਾਂ ਨੂੰ ਕੋਈ ਸਮੱਸਿਆ, ਉਹਨਾਂ ਨੇ ਤੁਹਾਡੇ ਨਾਲ ਕੰਸਲਟ ਕਰਨਾ ਵਾ, ਮੰਗਵਾਉਣਾ ਵਾ ਘਰ ਤੱਕ ਜਾਂ ਤੁਹਾਨੂੰ ਪਹੁੰਚਣਾ, ਮਿਲਣਾ ਵਾ, ਕਿੱਦਾਂ ਪਹੁੰਚ ਕਰ ਸਕਦੇ ਆ?
ਬਿਲਕੁਲ, ਤੁਸੀਂ ਮੈਨੂੰ ਨੈਟ ਦੇ ਥਰੂ ਮਿਲ ਸਕਦੇ ਹੋ। ਮੈਂ 1 ਟੂ 1 ਕੋਸ਼ਿਸ਼ ਕਰੂੰਗਾ ਹਰ ਬੰਦੇ ਨਾਲ ਮੈਂ ਖੁਦ ਗੱਲ ਕਰਾਂ, ਸੋ that ਉਹਨਾਂ ਦੀ ਜੋ ਵੀ ਇਸ਼ੂਜ਼ ਹੈਗੇ, ਜੋ ਵੀ ਪ੍ਰੋਬਲਮਸ ਹੈਗੀਆਂ, ਮੈਂ ਚੰਗੀ ਤਰ੍ਹਾਂ ਸੁਣਾਂ।
ਪੂਰੀਆਂ ਸਰਟੀਫਿਕੇਸ਼ਨਸ ਹੈ ਤੁਹਾਡੇ ਕੋਲ?
ਪੂਰੀ? ਯੈਸ, ਸਾਰੀਆਂ ਸਰਟੀਫਿਕੇਸ਼ਨਸ ਹੈਗੀਆਂ, GMP, IOS, Ayush ਦਾ ਹੈਗਾ, IFSSAI ਜਿਹੜਾ ਹੈਗਾ, ਸਾਰਾ ਕੁਝ ਸਾਡੇ ਕੋਲ।
ਸੋ ਬਿਲਕੁਲ, ਅਗਰ ਤੁਸੀਂ ਵੀ ਕਿਸੇ ਵੀ ਪ੍ਰੋਬਲਮ ਤੋਂ ਜੂਝ ਰਹੇ ਹੋ, ਕੋਈ ਤੁਹਾਨੂੰ ਪੇਟ ਦੇ ਵਿੱਚ ਜਲਨ ਆ ਜਾਂ ਸਿਰ ਦਰਦ ਹੈ ਜਾਂ ਆਰਥਰਾਈਟਸ, ਕੋਈ ਵੀ ਪ੍ਰੋਬਲਮ ਹੈ ਐਨੀ ਤੁਹਾਡੀ ਬਾਡੀ ਦੇ ਵਿੱਚ ਜਿੰਨਾ ਤੋਂ ਤੁਹਾਨੂੰ ਦਿੱਕਤ ਹੈ, ਡਾਕਟਰ ਨਹੀਂ ਹੱਲ ਕਰ ਪਾ ਰਹੇ, ਜਵਾਬ ਮਿਲ ਰਿਹਾ, ਬਹੁਤ ਪੈਸਾ ਹਸਪਤਾਲਾਂ ਦੇ ਵਿੱਚ ਖਰਚ ਹੋ ਗਿਆ ਪਰ ਕੋਈ ਵੀ ਪੱਕਾ ਹੱਲ ਨਹੀਂ ਮਿਲ ਰਿਹਾ, ਤਾਂ ਸਟ੍ਰੀਮ ਲਾਈਨ ਫਰਮਾ ਪ੍ਰਾਈਵੇਟ ਲਿਮਟਿਡ ਤੁਹਾਡੀ ਆਪਣੀ ਉਹ ਜਗ੍ਹਾ ਜਿੱਥੇ ਹੱਥੀਂ ਤਿਆਰ ਕੀਤੀ ਦਵਾਈ ਤੁਹਾਨੂੰ ਮਿਲੇਗੀ। ਤੁਸੀਂ ਇਹਨਾਂ ਨਾਲ ਮਿਲੋ, ਤੁਸੀਂ ਇੱਥੇ ਆ ਕੇ ਗੱਲਬਾਤ ਕਰੋ, ਤੁਸੀਂ ਖੁਦ ਅੱਖਾਂ ਦੇ ਨਾਲ ਚੈੱਕ ਕਰੋ ਕਿੱਦਾਂ ਜਿਹੜੀਆਂ ਖੁਦ ਤਿਆਰ ਕਰਦੇ ਨੇ ਦਵਾਈਆਂ ਤੇ ਕਿੱਦਾਂ ਤੁਹਾਨੂੰ ਹੱਲ ਦੇਣਗੇ।